ਕੌਡੀ, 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 ਕੌਡੀ।
ਦੀਵਾਨਿਆਂ ਦੀ ਗਿਣਤੀ ਬਹੁਤ ਹੈ। ਪਿਛਲੇ ਸੀਜ਼ਨ ਜਦ ਕੈਨੇਡਾ ਸੀਜ਼ਨ ਚੱਲ ਰਿਹਾ ਸੀਗਾ ਤੇ ਖੁਸ਼ੀ ਮੇਰੇ ਕੋਲੇ ਆਇਆ ਹੈ, ਅਸੀਂ ਸਾਰੇ ਹੀ ਬੁਲਾਰੇ ਸਾਂ, ਨਾਲ ਮੱਖਣ ਅਲੀ ਜੀ। ਕਹਿੰਦਾ ਵੀ ਭਾਜੀ ਅਨਾਉਂਸ ਕਰਦੇ ਵੀ ਮੈਂ ਕਬੱਡੀ ਛੱਡ ਦੇਣੀ ਹੈ, ਮੈਂ ਸੰਨਿਆਸ ਲੈ ਲੈਣਾ ਹੈ। ਫਿਰ ਬੱਬਲ ਆਇਆ, ਕਹਿੰਦਾ ਵੀ ਅਨਾਉਂਸ ਕਰ, ਖੁਸ਼ੀ ਨੇ ਅੱਜ ਤੋਂ ਇਹ ਐਲਾਨ ਕਰ ਦੇਣਾ ਵੀ ਕਬੱਡੀ ਤੋਂ ਦੂਰ ਹੋ ਜਾਣਾ ਹੈ। ਮੈਂ ਖੁਸ਼ੀ ਨੂੰ ਆਖਿਆ ਵੀ ਦੁੱਗਾਂ ਵਾਲਿਆ, ਵੀ ਉਸ ਗਲੈਡੀਏਟਰ ਦੇ ਨਾਲ ਤੇਰਾ ਪਿਆਰ ਹੈ, ਸੰਦੀਪ ਦੇ ਨਾਲ, ਉਹਦੇ ਨਾਂ ਤੇ ਹੀ 2-3 ਸਾਲ ਜਿਹੜੇ ਉਹ ਹੋਰ ਖੇਡ ਲੈ। ਔਰ ਖੁਸ਼ੀ ਨੇ ਮੇਰੇ ਵੀਰੋ ਗੱਲ ਮੰਨੀ ਤੇ ਮੱਖਣ ਅਲੀ ਜੀ ਨੇ ਉਸ ਦਿਨ ਅਨਾਉਂਸ ਕੀਤਾ ਹੈ ਵੀ ਜਦ ਖੁਸ਼ੀ ਤੂੰ ਕਬੱਡੀ ਦੇ ਵਿੱਚ ਜਾਣਾ ਹੈ ਤੇ ਕਬੱਡੀ ਜਿਹੜੀ ਉਹ ਡਾਊਨਫਾਲ ਦੇ ਵਿੱਚ ਆ ਜਾਵੇਗੀ। ਉਹ ਦੇਖੋ ਵੀ ਇੱਕ ਖਿਡਾਰੀ ਪਿਛਲੇ ਸਾਲ ਆਖ ਰਿਹਾ ਸੀ ਵੀ ਮੈਂ ਕਬੱਡੀ ਤੋਂ ਸੰਨਿਆਸ ਲੈਣਾ ਹੈ ਤੇ ਇਸ ਸਾਲ ਇੰਗਲੈਂਡ ਦੇ ਵਿੱਚ ਸਭ ਤੋਂ ਟੌਪ ਤੇ ਖੇਡ ਰਿਹਾ ਹੈ। ਜਿਹੜੇ ਜਿਹੜੇ ਚਾਹੁੰਦੇ ਵੀ ਖੁਸ਼ੀ ਹਲੇ 5-6 ਸਾਲ ਹੋਰ ਕਬੱਡੀ ਖੇਡੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ। ਲੈ ਵੀ ਖੁਸ਼ੀ, ਦੁਨੀਆ ਚਾਹੁੰਦੀ ਹੈ ਤੂੰ ਕਬੱਡੀ ਦਾ ਉਹ ਖਿਡਾਰੀ ਬਣ ਸਕਦਾ ਹੈ ਜਿਹੜਾ ਸਭ ਤੋਂ ਵੱਧ ਪੀਕ ਟਾਈਮ ਤੇ ਸਭ ਤੋਂ ਲੰਮੀ ਕਬੱਡੀ ਖੇਡ ਸਕਦਾ ਹੈ। ਤੇਰਾ ਨਾਂ ਦੁਨੀਆ ਦੇ ਉਸ ਖਿਡਾਰੀਆਂ ਦੇ ਵਿੱਚ ਆ ਸਕਦਾ ਹੈ, ਕਿਉਂਕਿ ਤੇਰੀ ਮਿਹਨਤ, ਤੇਰਾ ਸਟੈਮਨਾ, ਤੇਰਾ ਅੰਦਾਜ਼ ਇਹ ਦੁਨੀਆ ਚਾਹੁੰਦੀ ਹੈ। ਤੂੰ ਰੁਸਤਮ ਹੈ ਕਬੱਡੀ ਦਾ, ਤੂੰ ਲੈਜੈਂਡ ਹੈ ਕਬੱਡੀ ਦਾ, ਤੇਰਾ ਸਦਾ ਹੀ ਨਾਂ ਜਿਹੜਾ ਇਹਨਾਂ ਮੈਦਾਨਾਂ ਦੇ ਵਿੱਚ। ਦੁੱਗਾਂ ਵਾਲਾ ਖੁਸ਼ਦੀਪ।
ਐਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।